ਲੋਹੜੇ ਦਾ ਸੀ ਜੋਸ਼, ਮਸਤਾਨੀ ਤੋਰ ਸੀ, ਸਾਡਿਆਂ ਜ਼ਮਾਨਿਆਂ ਦੀ ਗੱਲ ਹੋਰ ਸੀ। ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ। ਅੱਜ ਦੀ ਇਸ ਰਚਨਾ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਬਜ਼ੁਰਗ ਬਾਰੇ। ਇੱਕ ਨਵੀਂ ਉਮਰ ਦਾ ਮੁੰਡਾ ਕਿਸੇ ਬਜ਼ੁਰਗ ਕੋਲ ਜਾਂਦਾ ਹੈ, ਉਹਦੇ ਕੋਲ ਬੈਠ ਕੇ ਗੱਲਾਂ ਕਰਦਾ ਹੈ, ਕੁਝ ਨਾ ਕੁਝ ਪੁੱਛਣਾ ਕਰਦਾ ਹੈ ਤੇ ਉਹ ਬਜ਼ੁਰਗ ਜੋ ਕਿ ਆਪਣੀ ਪਚਾਸੀ ਨੱਬੇ ਸਾਲ ਦੀ ਉਮਰ ਹੰਢਾ ਚੁੱਕਿਆ ਸੀ, ਨੌਜਵਾਨ ਨੂੰ, ਉਸ ਮੁੰਡੇ ਨੂੰ ਕੁਝ ਗੱਲਾਂ ਦੱਸਦਾ ਹੈ। ਕੀ ਦੱਸਦਾ ਹੈ, ਆਓ ਆਪਾਂ ਦੇਖਦੇ ਹਾਂ, ਸੁਣਦੇ ਹਾਂ। ਸਤਨਾਮ ਸਿੰਘ ਪਲਹੇੜੀ ਦੀ ਕਲਮ ਕੀ ਕਹਿੰਦੀ ਹੈ। ਕਹਿੰਦੇ, ਲੋਹੜੇ ਦਾ ਸੀ ਜੋਸ਼, ਮਸਤਾਨੀ ਤੋਰ ਸੀ, ਸਾਡਿਆਂ ਜ਼ਮਾਨਿਆਂ ਦੀ ਗੱਲ ਹੋਰ ਸੀ। ਪੱਕੀ ਸੀ ਜ਼ੁਬਾਨ, ਅੱਖਾਂ 'ਚ ਲਿਹਾਜ਼ ਸੀ, ਪੈਸੇ ਵਾਲੀ ਨਹੀਂ ਉਦੋਂ ਲੱਗੀ ਭਾਜ ਸੀ। ਭਾਈਆਂ ਵਿੱਚ ਅੱਜ ਵਾਲਾ ਹੈ ਨਹੀਂ ਖੋਰ ਸੀ, ਸਾਡਿਆਂ ਜ਼ਮਾਨਿਆਂ ਦੀ ਗੱਲ ਹੋਰ ਸੀ। ਕਹਿੰਦੇ, ਕਿਸੇ ਦੀ ਵੀ ਜਾਈ ਹੁੰਦੀ ਧੀ ਪਿੰਡ ਦੀ, ਕਿਸੇ ਦੀ ਵੀ ਜਾਈ ਹੁੰਦੀ ਧੀ ਪਿੰਡ ਦੀ, ਇੱਜ਼ਤ ਨਾ ਕਿਸੇ ਦੀ ਚੌਰਾਹੇ ਖਿੰਡਦੀ। ਘਟੀਆ ਹਵਾ ਦਾ ਨਾ ਭੋਰਾ ਜ਼ੋਰ ਸੀ, ਸਾਡਿਆਂ ਜ਼ਮਾਨਿਆਂ ਦੀ ਗੱਲ ਹੋਰ ਸੀ। ਸੋ ਅੱਗੇ ਕਹਿੰਦੇ, ਸੁੱਚਾ ਜੱਗਾ ਦੁੱਲਾ ਬਾਰੇ ਬੈਠ ਸੁਣਦੇ, ਸੁੱਚਾ ਜੱਗਾ ਦੁੱਲਾ ਬਾਰੇ ਬੈਠ ਸੁਣਦੇ, ਗੰਦੀ ਗਾਇਕੀ ਵਾਲੀ ਬੁਣਤੀ ਨਾ ਬੁਣਦੇ। ਲੱਗਦਾ ਸੀ ਹੀਰੋ ਤਾਂ ਜਿਉਣਾ ਮੋੜ ਸੀ, ਸਾਡਿਆਂ ਜ਼ਮਾਨਿਆਂ ਦੀ ਗੱਲ ਹੋਰ ਸੀ। ਕਹਿੰਦੇ, ਲੋਹੇ ਜਿਹੇ ਜਿਸਮਾਂ 'ਚ ਬੜੀ ਜਾਨ ਸੀ, ਲੋਹੇ ਜਿਹੇ ਜਿਸਮਾਂ 'ਚ ਬੜੀ ਜਾਨ ਸੀ, ਮੇਲਿਆਂ ਦੀ ਸਾਰੇ ਉਦੋਂ ਹੁੰਦੇ ਸ਼ਾਨ ਸੀ। ਪਲਹੇੜੀ ਸਾਡੀ ਤਾਂ ਅਵੱਲੀ ਟੌਰ ਸੀ, ਸਾਡਿਆਂ ਜ਼ਮਾਨਿਆਂ ਦੀ ਗੱਲ ਹੋਰ ਸੀ, ਸਾਡਿਆਂ ਜ਼ਮਾਨਿਆਂ ਦੀ ਗੱਲ ਹੋਰ ਸੀ। ਸੋ ਇਹ ਸੀ ਜੀ ਉਸ ਬਾਬੇ ਦੀਆਂ ਗੱਲਾਂ ਜੋ ਆਪਣੀ ਚੰਗੇਰੀ ਉਮਰ ਲੰਘਾ ਕੇ ਅਜੇ ਵੀ ਰਿਸ਼ਟ ਪੁਸ਼ਟ ਭਾਵ ਕਿ ਤੰਦਰੁਸਤ ਬੈਠਾ ਸੀ। ਸੋ ਵਾਕਈ ਦੋਸਤੋ, ਇਹ ਗੱਲਾਂ ਸਾਨੂੰ ਮੰਨਣੀਆਂ ਪੈਣੀਆਂ ਕਿ ਪੁਰਾਣੇ ਸਮੇਂ ਦੇ ਵਿੱਚ ਕਾਫੀ ਗੱਲਾਂ ਸੀ ਜੋ ਅੱਜ ਕੱਲ੍ਹ ਨਹੀਂ। ਜਿਵੇਂ ਇਹਨਾਂ ਨੇ ਲਿਖਿਆ ਕਿ ਜ਼ੁਬਾਨ ਦੇ ਲੋਕ ਪੱਕੇ ਹੋਇਆ ਕਰਦੇ ਸੀ, ਕਿਸੇ ਦੀ ਅੱਖ ਮੈਲੀ ਨਹੀਂ ਹੁੰਦੀ ਸੀ, ਹਰ ਇੱਕ ਪਿੰਡ ਦੀ ਧੀ ਭੈਣ ਸਭ ਦੀ ਸਾਂਝੀ ਹੁੰਦੀ ਸੀ ਤੇ ਕਦੇ ਵੀ ਚੁਰਾਹਿਆਂ ਦੇ ਵਿੱਚ ਕਿਸੇ ਦੀ ਇੱਜ਼ਤ ਨਹੀਂ ਖਿੰਡਦੀ ਹੁੰਦੀ ਸੀ। ਪਰ ਸਮੇਂ ਦੇ ਨਾਲ ਸਭ ਕੁਝ ਬਦਲ ਗਿਆ ਹੈ। ਸੱਚਮੁੱਚ ਹੀ ਸਾਡੇ ਪੁਰਾਣੇ ਬਜ਼ੁਰਗ ਜੋ ਬੈਠੇ ਨੇ, ਅੱਜ ਦੇ ਸਮੇਂ ਨੂੰ ਦੇਖ ਕੇ ਕਿਤੇ ਨਾ ਕਿਤੇ ਇਹ ਜ਼ਰੂਰ ਸੋਚਦੇ ਹੋਣਗੇ ਕਿ ਵਾਕਈ ਸਾਡੇ ਜ਼ਮਾਨਿਆਂ ਦੀ ਗੱਲ ਹੋਰ ਹੁੰਦੀ ਸੀ, ਉਹਨਾਂ ਦੀ ਜਵਾਨੀ ਕਿਸੇ ਹੋਰ ਤਰ੍ਹਾਂ ਦੀ ਸੀ, ਅੱਜ ਦੀ ਜਵਾਨੀ ਕਿਸੇ ਹੋਰ ਕਿੱਤੇ ਲੱਗੀ ਹੋਈ ਹੈ। ਸੋ ਉਹਨਾਂ ਦੀ ਉਮਰ ਦਾ ਆਪਣਾ ਸਵਾਦ ਸੀ, ਅੱਜ ਦੀ ਉਮਰ ਦਾ ਆਪਣਾ ਸਵਾਦ ਹੈ। ਸੋ ਦੋਸਤੋ, ਹੋ ਸਕਦਾ ਹੈ ਅੱਸੀ, ਪਚਾਸੀ, ਨੱਬੇ ਦੀ ਉਮਰ ਵਾਲੇ ਸਾਡੇ ਬਜ਼ੁਰਗ ਭਾਵੇਂ ਕਿ ਇਹ ਵੀਡੀਓ ਨਾ ਦੇਖ ਸਕਦੇ ਹੋਣ ਜਾਂ ਨਾ ਪੜ੍ਹ ਸਕਦੇ ਹੋਣ, ਪਰ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਉਹਨਾਂ ਨੂੰ ਉਹਨਾਂ ਦੇ ਪੱਖ ਦੀ ਕੀਤੀ ਗੱਲ ਜ਼ਰੂਰ ਸੁਣਾਈਏ ਤੇ ਉਹਨਾਂ ਤੋਂ ਆਪਣੇ ਬੀਤੇ ਹੋਏ ਸਮੇਂ ਬਾਰੇ ਵੀ ਕੁਝ ਨਾ ਕੁਝ ਜ਼ਰੂਰ ਸਿੱਖੀਏ। ਸੋ ਇੱਥੇ ਸਤਨਾਮ ਸਿੰਘ ਪਲਹੇੜੀ ਨੇ ਇੱਕ ਬਾਪੂ ਦੀ ਜ਼ੁਬਾਨੀ ਸੁਣਾਈ ਹੈ ਕਿ ਬਾਪੂ ਕੀ ਗੱਲਾਂ ਕਹਿ ਰਿਹਾ, ਕੀ ਗੱਲਾਂ ਕਰ ਰਿਹਾ, ਕੀ ਸੋਚ ਰਿਹਾ। ਸੋ ਆਓ ਆਪਾਂ ਸਾਰੇ ਹੀ ਸਾਡੇ ਘਰਾਂ ਵਿੱਚ ਬੈਠੇ ਬਜ਼ੁਰਗਾਂ ਦਾ ਸਤਿਕਾਰ ਕਰੀਏ। ਜਲਦੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।